ਕਿ ਇੱਕ ਔਰਤ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਉਸ ਔਰਤ ਦਾ ਇਹ ਕਹਿਣਾ ਹੈ ਕਿ ਵੀਹ ਸੌ ਇੱਕੀ ਤੋਂ ਉਹ ਸੰਪਰਕ ਦੇ ਵਿੱਚ ਸੀ, ਰਿਲੇਸ਼ਨ ਦੇ ਵਿੱਚ ਸੀ ਐਮਐਲਏ ਸਾਹਿਬ ਦੇ ਨਾਲ, ਜਿਹੜੇ ਹੁਣ ਐਮਐਲਏ ਨੇ, ਉਦੋਂ ਐਮਐਲਏ ਨਹੀਂ ਸਨ।
ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ, ਇਹ ਪੰਜਾਬ ਦੀ ਆਵਾਜ਼ ਚੁੱਕੀ ਤੇ ਜਿਹੜੇ ਲੋਕ ਆਂਹਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ।
ਜਦੋਂ ਉਹਨੇ ਪੁਲਿਸ ਦੀ ਧਮਕੀ ਦਿੱਤੀ ਤਾਂ ਐਮਐਲਏ ਹਰਮੀਤ ਸਿੰਘ ਪਠਾਣ ਮਾਜਰਾ ਨੇ ਪਾਰਟੀ ਦੇ ਕੁਝ ਸੀਨੀਅਰ ਨੇਤਾਵਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਹੋਇਆ ਵੀ।
ਤੇ ਜਿਹੜੇ ਇਹਨਾਂ ਦੇ ਦਿਮਾਗ 'ਚ ਚੁਰਾਨਵੇਂ ਐਮਐਲਏ ਵੜੇ ਆ, ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ, ਇੱਕ ਤੇ ਪਰਚਾ ਦੂਜੇ ਤੋਂ ਇਹਦੇ ਮੈਨੂੰ ਦਬਾਉਣਗੇ, ਮੈਂ ਦਬਦਾ ਤਾਂ ਹੈ ਨਹੀਂ।
ਉਸ ਔਰਤ ਨੇ ਆਪਣੀ ਸ਼ਿਕਾਇਤ ਦੇ ਵਿੱਚ ਕਿ ਉਹਨੂੰ ਇਹ ਧਮਕੀ ਦਿੱਤੀ ਗਈ ਕਿ ਉਹਨਾਂ ਦੇ ਕੋਲੇ ਉਹਦੀਆਂ ਇਤਰਾਜ਼ਯੋਗ ਵੀਡੀਓਜ਼ ਤੇ ਫੋਟੋਆਂ ਨੇ,
ਬਾਹਰਲੇ ਸਾਡੇ ਤੇ ਆਣ ਕੇ ਰਾਜ ਕਰਨਗੇ ਦਿੱਲੀ ਵਾਲੇ। ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਕਾਂਗਰਸ ਦਾ ਵੀ ਰਾਜ ਰਿਹਾ, ਬੀਜੇਪੀ ਦਾ ਵੀ ਰਾਜ ਰਿਹਾ, ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ 'ਚ ਕੀਤੀ ਨਹੀਂ। ਇਹਨਾਂ ਨੂੰ ਕੁਝ ਜ਼ਿਆਦਾ ਚਾਅ ਚੜਿਆ।
ਕਿ ਉਹ ਸਾਡੀ ਪਾਰਟੀ ਦੇ ਐਮਐਲਏ ਨੇ। ਉਹ ਮੈਂ ਜਾਣਕਾਰੀ ਕੁਝ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਇੱਕ ਔਰਤ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਉਸ ਔਰਤ ਦਾ ਇਹ ਕਹਿਣਾ ਹੈ ਕਿ ਵੀਹ ਸੌ ਇੱਕੀ ਤੋਂ ਉਹ ਸੰਪਰਕ ਦੇ ਵਿੱਚ ਸੀ, ਰਿਲੇਸ਼ਨ ਦੇ ਵਿੱਚ ਸੀ ਐਮਐਲਏ ਸਾਹਿਬ ਦੇ ਨਾਲ, ਜਿਹੜੇ ਹੁਣ ਐਮਐਲਏ ਨੇ, ਉਦੋਂ ਐਮਐਲਏ ਨਹੀਂ ਸਨ। ਉਹਨੇ ਇਹ ਵੀ ਕਿਹਾ ਕਿ ਉਹਦੇ ਨਾਲ ਗੁਰਦੁਆਰੇ ਜਾ ਕੇ ਵਿਆਹ ਕਰਵਾਇਆ ਸੀ। ਬਾਈ ਦੇ ਵਿੱਚ ਉਹ ਐਮਐਲਏ ਬਣਦੇ ਨੇ ਔਰ ਜਿਹੜੇ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਜਦੋਂ ਇਲੈਕਸ਼ਨ ਲੜਨੀ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਹਦਾ ਜ਼ਿਕਰ ਜਿਹੜਾ ਵਿਆਹ ਦਾ ਕੀਤਾ ਸੀਗਾ। ਉਸ ਔਰਤ ਨੇ ਇਹ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਉਹ ਸੰਪਰਕ ਕਰ ਰਹੇ ਸੀ ਉਹਨਾਂ ਨੂੰ, ਉਸ ਔਰਤ ਨੂੰ ਆਪਣੇ ਨਾਲ ਸੰਬੰਧ ਜਿਹੜੇ ਉਹ ਰੱਖਣ ਦੇ ਵਾਸਤੇ। ਉਸ ਔਰਤ ਨੇ ਇਹ ਕਿਹਾ ਕਿ ਉਹ ਇਹਦੀ ਜਾਣਕਾਰੀ ਪੁਲਿਸ ਨੂੰ ਦੇਊਗੀ। ਇਹ ਅਗਸਤ ਮਹੀਨੇ ਦੇ ਅਖੀਰਲੇ ਹਫਤੇ ਦੀ ਗੱਲ ਹੈ ਸਾਰੀਆਂ ਜੋ ਕੁਝ ਹੋ ਰਿਹਾ। ਜਦੋਂ ਉਹਨੇ ਪੁਲਿਸ ਦੀ ਧਮਕੀ ਦਿੱਤੀ ਤਾਂ ਐਮਐਲਏ ਹਰਮੀਤ ਸਿੰਘ ਪਠਾਣ ਮਾਜਰਾ ਨੇ ਪਾਰਟੀ ਦੇ ਕੁਝ ਸੀਨੀਅਰ ਨੇਤਾਵਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਹੋਇਆ ਵੀ। ਪਰ ਕਿਉਂਕਿ ਪਾਰਟੀ ਜਿਹੜੀ ਹੈ, ਜਿਵੇਂ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰੀ ਟ੍ਰਿਪਲ ਸੀ ਦੀ ਗੱਲ ਕਰਦੇ ਆ, ਉਹਦੇ ਵਿੱਚੋਂ ਇੱਕ ਸੀ ਜਿਹੜਾ ਉਹ ਕਰੈਕਟਰ ਹੈ। ਇਸ ਤਰ੍ਹਾਂ ਦੇ ਮਾਮਲਿਆਂ ਦੇ ਉੱਤੇ ਪਾਰਟੀ ਕਦੀ ਕਿਸੇ ਦੀ ਮਦਦ ਨਹੀਂ ਕਰਦੀ, ਚਾਹੇ ਉਹ ਪਾਰਟੀ ਦੇ ਵਿੱਚ ਕਿਸੇ ਵੀ ਅਹੁਦੇ ਦੇ ਉੱਤੇ ਹੋਵੇ।
ਜਦੋਂ ਐਮਐਲਏ ਸਾਹਿਬ ਨੂੰ ਇਹ ਪਤਾ ਲੱਗ ਗਿਆ ਕਿ ਉਹਨਾਂ ਦੇ ਉੱਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਹੈ, ਤਾਂ ਉਹਨਾਂ ਨੇ ਪਿਛਲੇ ਦੋ ਤਿੰਨ ਦਿਨ ਤੋਂ ਧਿਆਨ ਡਾਈਵਰਟ ਕਰਨ ਦੇ ਵਾਸਤੇ ਇਹ ਇਸ਼ੂ ਬਣਾਉਣਾ ਸ਼ੁਰੂ ਕਰ ਦਿੱਤਾ, ਜਿਹੜਾ ਤੁਸੀਂ ਸੁਣਿਆ ਪਾਣੀ ਆਉਣ ਵਾਲਾ, ਕਿ ਉਹ ਲੋਕਾਂ ਨੂੰ ਇਹ ਦੱਸ ਸਕਣ ਕਿ ਉਹਦੇ ਉੱਤੇ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੈ। ਈਵਨ ਜੇ ਤੁਸੀਂ ਵੀਡੀਓਜ਼ ਵੇਖੀਆਂ ਨੇ ਤਾਂ ਉਹ ਰਾਤ ਤੋਂ ਵੀਡੀਓ ਲਗਭਗ ਇਹ ਪਾ ਰਹੇ ਨੇ ਕਿ ਉਹਦੇ ਉੱਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਹੋ ਸਕਦੀ ਹੈ, ਉਹਨਾਂ ਦੇ ਨੇੜੇ ਤੇੜੇ ਵਾਲੇ ਜਿਹੜੇ ਵੀਡੀਓ ਪਾ ਰਹੇ ਨੇ। ਇਹਦਾ ਮਤਲਬ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀਗਾ ਜਾਂ ਉਹਨਾਂ ਨੂੰ ਪਤਾ ਸੀ ਕਿ ਉਸ ਔਰਤ ਨੇ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਨੂੰ ਦਿੱਤੀ ਹੈ, ਕਿ ਉਹ ਇਹ ਵੀ ਕਿਹਾ ਉਸ ਔਰਤ ਨੇ ਆਪਣੀ ਸ਼ਿਕਾਇਤ ਦੇ ਵਿੱਚ ਕਿ ਉਹਨੂੰ ਇਹ ਧਮਕੀ ਦਿੱਤੀ ਗਈ ਕਿ ਉਹਨਾਂ ਦੇ ਕੋਲੇ ਉਹਦੀਆਂ ਇਤਰਾਜ਼ਯੋਗ ਵੀਡੀਓਜ਼ ਤੇ ਫੋਟੋਆਂ ਨੇ, ਜੇਕਰ ਉਹ ਪੁਲਿਸ ਦੇ ਕੋਲੇ ਗਈ ਤਾਂ ਉਹ ਇਹਨਾਂ ਨੂੰ ਵਾਇਰਲ ਕਰ ਸਕਦੇ ਨੇ।
ਜਿਹੜਾ ਆਪਾਂ ਕੱਲ੍ਹ ਆਵਾਜ਼ ਚੁੱਕੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਨੇ ਉਹਦੀ ਨਲਾਇਕੀ ਨਾਲ ਸਾਰਾ ਕੁਝ ਹੋਇਆ। ਉਹ ਤੋਂ ਬਾਅਦ ਕੱਲ੍ਹ ਮੇਰੀਆਂ ਜਿਹੜੀਆਂ ਵੀਡੀਓ ਲਾਈਵ ਹੋਈਆਂ ਸੀ, ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ ਤਿੰਨ ਸੌ ਛਿਹੱਤਰ ਦਾ ਮੇਰੇ ਤੇ ਪਰਚਾ ਕਰਤਾ ਇਹਨਾਂ ਨੇ ਤੇ ਪੰਜਾਬ ਪੁਲਿਸ ਮੈਨੂੰ ਇੱਥੋਂ ਲੈਣ ਆਈ ਹਰਿਆਣੇ ਚੋਂ, ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ, ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਤੇ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਪਰਚਾ ਦਰਜ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚੁੱਕਣ ਦੀ, ਜਿਹੜੇ ਲੋਕ ਆਂਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਿਆ। ਤੇ ਮੈਂ ਸਾਰੇ ਐਮਐਲਏਆਂ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਜੇ ਤੁਸੀਂ ਨਾ ਜਾਗੇ ਤਾਂ ਤੁਹਾਡਾ ਕੱਖ ਨਹੀਂ ਬਣਨਾ। ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ, ਪੰਜਾਬ ਹਰਿਆਣਾ ਜਿੱਥੇ ਵੀ, ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣ, ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਆਵਾਜ਼ ਚੁੱਕੀ ਪੰਜਾਬ ਦੀ, ਤੇ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ। ਟਰੈਕਟਰ, ਟਰਾਲੀਆਂ, ਗੱਡੀਆਂ, ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ, ਪਟਿਆਲਾ ਐਸਐਸਪੀ ਤੇ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ। ਤੇ ਤੁਹਾਨੂੰ ਬੇਨਤੀ ਇਹਨੂੰ ਵੱਧ ਤੋਂ ਵੱਧ ਲਾਈਵ ਕਰਕੇ, ਵੱਧ ਤੋਂ ਵੱਧ ਲੋਕਾਂ ਨੂੰ ਸੁਨਾਹ ਦੇ ਕੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਉੱਥੇ ਮੇਰਾ ਸਾਥ ਦਿਓ, ਤਾਂ ਕਿ ਆਪਾਂ ਇਸ ਜਿਹੜੀ ਗੂੰਗੀ ਸਰਕਾਰ ਇਹਨੂੰ ਉਠਾ ਸਕੀਏ ਤੇ ਜਿਹੜੇ ਇਹਨਾਂ ਦੇ ਦਿਮਾਗ 'ਚ ਚੁਰਾਨਵੇਂ ਐਮਐਲਏ ਵੜੇ ਆ, ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ, ਇੱਕ ਤੇ ਪਰਚਾ, ਦੂਜੇ ਤੋਂ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਹੈ ਨਹੀਂ, ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਆਸ਼ੀਰਵਾਦ ਆ। ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਵੱਧ ਤੋਂ ਵੱਧ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ, ਮੈਂ ਜੇਲ੍ਹ 'ਚ ਰਹਿ ਸਕਦਾ, ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਈ ਦਬਾ ਸਕਦਾ। ਤੇ ਤੁਹਾਨੂੰ ਬੇਨਤੀ ਆ ਸਾਰੇ ਉੱਥੇ ਵੱਧ ਤੋਂ ਵੱਧ ਪਹੁੰਚੋ। ਕੰਮ ਮੈਨੂੰ ਪਤਾ ਹੁੰਦਾ ਸਾਰਿਆਂ ਨੂੰ ਹੁੰਦਾ, ਮੀਂਹ ਕਣੀ ਆ, ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਘੇਰੋ ਤੇ ਇਹਨਾਂ ਨੂੰ ਸਵਾਲ ਕਰੋ, ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ, ਬਾਹਰਲੇ ਸਾਡੇ ਤੇ ਆਣ ਕੇ ਰਾਜ ਕਰਨਗੇ ਦਿੱਲੀ ਵਾਲੇ। ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਨਾ ਕਾਂਗਰਸ ਦਾ ਵੀ ਰਾਜ ਰਿਹਾ, ਬੀਜੇਪੀ ਦਾ ਵੀ ਰਾਜ ਰਿਹਾ, ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ 'ਚ ਕੀਤੀ ਨਹੀਂ। ਇਹਨਾਂ ਨੂੰ ਕੋਈ ਜ਼ਿਆਦਾ ਚਾਅ ਚੜਿਆ ਆ, ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋਲੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਆਉਂਦਾ। ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਡਰ ਕੇ ਇਹਨਾਂ ਦਾ ਤਖਤਾ ਪਲਟ ਸਕਦਾ। ਅੱਜ ਤੁਹਾਡਾ ਸਾਥ ਦੀ ਲੋੜ ਆ, ਅੱਜ ਮੇਰਾ ਸਾਥ ਦੇ ਦਿਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰੈਡੀ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।